ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਵਾਂ ਤੇਰੇ ਵਰਗਾ ਆ। ਘਰੇ ਤਾਂ ਮੈਂ ਕਦੀ ਸ਼ਰਮਾਉਂਦਾ ਬੜਾ ਮੰਮਾ ਤੋਂ, ਮੈਂ ਕਦੀ ਬੋਲਿਆ ਨਹੀਂ, ਮਤਲਬ ਘਰੇ।
ਅੱਛਾ, ਇੱਥੇ ਨਾ ਸ਼ਰਮਾਇਓ ਹੁਣ, ਦਰਸ਼ਕ ਵੇਖਦੇ ਪਏ ਆ।
ਨਹੀਂ ਨਹੀਂ, ਇੱਥੇ ਨਹੀਂ, ਉੱਦਾਂ ਮੈਂ ਲਿਖੀ ਜਾਣਾ ਆਪਣਾ, ਪਰ ਮੈਂ ਕਦੀ ਬੋਲਿਆ ਨਹੀਂ ਘਰੇ।
ਅੱਛਾ,
ਸੂਰਮੇ ਤਾਂ ਹੈਗੇ ਜਿਹੜੇ ਲੜਦੇ ਆ ਲੱਖ ਨਾਲ, ਬੰਦੀ ਕਿਸੇ ਹੋਇਆ ਬਸ ਗੁੰਡਿਆਂ ਦੇ ਟੱਕਣਾ, ਜਿਹਨੂੰ ਸੱਦਾ ਮਿਲੇ ਉਹੀ ਤੜਿਆਂ 'ਚ ਵੰਡਦਾ ਏ, ਸਾਨੂੰ ਰਾਜ ਚਾਹੀਦਾ ਜੋ ਵੇਖੇ ਇੱਕੋ ਅੱਖ ਨਾਲ। ਪਿਤਾ ਜੀ ਛੱਡ ਗਏ ਹੁਣ।
ਕਾਰਨ?
ਕਾਰਨ ਬਸ ਇੱਦਾਂ ਹੀ, 10 ਸਾਲ ਦਾ ਮੈਂ ਛੋਟਾ ਜਿਹਾ ਹੁੰਦਾ ਸੀ, ਮੇਰੇ ਸਿਸਟਰ ਵੀ ਛੋਟੇ ਜਿਹੇ ਸੀ, ਉਦੋਂ ਹੀ ਛੱਡ ਕੇ ਚਲ ਗਏ ਸਾਨੂੰ।
ਅੱਛਾ, ਹਾਂ ਹਾਂ, ਅੱਛਾ, ਛੱਡ ਕੇ ਚਲੇ ਗਏ। ਨਸ਼ਾ ਨੁਸ਼ਾ ਕਰਦੇ ਸੀ ਜਾਂ ਉਸ ਤਰ੍ਹਾਂ ਹੀ?
ਨਹੀਂ ਨਹੀਂ, ਨਸ਼ੇ ਵੱਲੋਂ ਤਾਂ ਦੂਰ ਹੀ, ਚਲੋ ਰੱਬ ਦੀ ਕਿਰਪਾ ਇੰਨੀ, ਪਰ ਪਤਾ ਨਹੀਂ ਵਿਆਹ ਕਰਾ ਲਿਆ ਦੂਜਾ ਉਹਨਾਂ ਨੇ।
ਹਾਂ
ਹੁਣ ਤੇ ਪਰਸੋਂ ਫੋਟੋ ਪਾਈ ਉਹਨਾਂ ਦੀ, ਬਹੁਤ ਸੋਹਣੀ ਫੋਟੋ, ਸ਼ਾਂਤੀ ਮਿਲੀ ਦਿਲ ਨੂੰ।
ਹਾਂਜੀ।
ਅਨਫੋਲੋ ਮਾਰ ਗਏ, ਹੋਈ ਇੱਕ ਗਲਤੀ ਤੇ ਗੱਡੀ ਵਿੱਚ ਉਤਾਰ ਗਏ, ਰਾਹ ਬੜੇ ਮਾੜੇ ਮੇਰੀ ਆਪਣੀ ਗਰੀਡ ਦੇ, ਬੰਦਿਆਂ ਤੋਂ ਚੰਗੇ ਕੁੱਤੇ ਨਸਲੀ ਬਰੀਡ ਦੇ, ਬਣਦੇ ਆ ਸ਼ੂਟਰ ਮੈਂ ਮੁੱਠੀ 'ਚ ਦਬੋਚ ਲਾਂ, ਕਿਸੇ ਦੀ ਗਰੀਬੀ ਵਾਲੇ ਦੱਸਾਂਗੇ ਮੈਂ ਸੋਚ ਲਾਂ, ਕਿਸੇ ਦੀ ਗਰੀਬੀ ਵਾਲੇ ਦੱਸਾਂਗੇ ਮੈਂ ਸੋਚ ਲਾਂ। ਇਹ ਮੈਂ ਕੱਲ੍ਹ ਹੀ ਲਿਖਿਆ ਇਹ।
ਦੋਸਤੋ, ਪੰਜਾਬ ਦੇ ਘਰ ਘਰ ਦੇ ਵਿੱਚ ਗਾਇਕੀ ਹੈ। ਹਰ ਵਿਅਕਤੀ ਗਾਇਕੀ ਨਾਲ ਜੁੜਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਕੋਈ ਸੁੰਦਰ ਗਾਉਂਦਾ ਹੈ, ਕੋਈ ਮਾੜਾ ਗਾਉਂਦਾ ਹੈ। ਜੇ ਕਿਸੇ ਨੂੰ ਗਾਉਣਾ ਨਹੀਂ ਆਉਂਦਾ ਤੇ ਉਹ ਸੁਣਦਾ ਜ਼ਰੂਰ ਹੈ। ਸਿੱਧੇ ਲਫ਼ਜ਼ਾਂ 'ਚ ਕਹਿ ਦਈਏ ਕਿ ਗਾਇਕੀ ਨਾਲ ਹਰ ਕੋਈ ਜੁੜਿਆ ਹੋਇਆ ਹੈ। ਬੜੇ ਇਸ ਤਰ੍ਹਾਂ ਦੇ ਨੌਜਵਾਨ ਕੁੜੀਆਂ ਮੁੰਡੇ ਨੇ, ਬਜ਼ੁਰਗ ਵੀ ਨੇ, ਜਿਨ੍ਹਾਂ ਦੀ ਆਵਾਜ਼ ਬਾਕਮਾਲ ਹੈ, ਪਰ ਰਸਤਾ ਕੋਈ ਨਹੀਂ ਮਿਲਿਆ। ਇਸ ਤਰ੍ਹਾਂ ਦੀ ਤਸਵੀਰਾਂ ਤੁਹਾਡੇ ਨਾਲ ਬੜੀਆਂ ਸਾਂਝੀਆਂ ਕੀਤੀਆਂ ਡੇਲੀ ਪੋਸਟ ਪੰਜਾਬੀ ਦੇ ਉੱਤੇ। ਅੱਜ ਇੱਕ ਖਾਸ ਤਸਵੀਰ ਲੈ ਕੇ ਹਾਜ਼ਰ ਹੋਏ ਹਾਂ। ਇੱਕ ਨੌਜਵਾਨ ਹੈ ਜਿਹੜਾ ਗੱਡੀਆਂ ਦੇ ਗੈਰੇਜ ਵਿੱਚ ਕੰਮ ਕਰਦਾ ਹੈ। ਘਰ ਦੇ ਹਾਲਾਤ ਕੋਈ ਚੱਜ ਦੇ ਨਹੀਂ ਹੈ, ਮਿਹਨਤ ਨਹੀਂ ਛੱਡੀ, ਮਿਹਨਤ ਕਰਦਾ ਪਿਆ, ਪਰ ਨਾਲ ਨਾਲ ਆਵਾਜ਼ ਜਿਹੜੀ ਹੈ ਉਹ ਸੁਣਨ ਵਾਲੀ ਹੈ। ਜਿਹੜਾ ਵੀ ਕੋਈ ਇਹਦੇ ਲਾਗੇ ਆਪਣੀ ਗੱਡੀ ਰਿਪੇਅਰ ਕਰਾਉਣ ਆਉਂਦਾ, ਉਹ ਕਹਿੰਦਾ ਇੱਕ ਗੀਤ ਸੁਣਾ ਦੇ, ਗੱਡੀ ਭਾਵੇਂ ਬਾਅਦ ਚੋਂ ਕਰਦੀ। ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਸੁਣਨ ਨੂੰ ਜ਼ਰੂਰ ਮਿਲਦੀ ਹੈ ਇਸ ਨੌਜਵਾਨ ਨੂੰ। ਤਾਂ ਨੌਜਵਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਜ਼ਰੂਰ ਸਾਂਝੀ ਕਰਦੇ ਹਾਂ। ਵੀਰ ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਹੋ?
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰ ਜੀ?
ਵਧੀਆ ਜੀ ਵਧੀਆ। ਆਪਣਾ ਕ੍ਰਿਸ਼ਨ ਸਿੰਘ।
ਹਾਂਜੀ, ਕ੍ਰਿਸ਼ਨ ਸਿੰਘ।
ਕ੍ਰਿਸ਼ਨ ਸਿੰਘ।
ਕ੍ਰਿਸ਼ਨ, ਉਮਰ ਕਿੰਨੀ ਤੁਹਾਡੀ?
ਮੇਰੀ ਹੈਗੀ 17।
ਉੱਚੀ ਬੋਲੋ ਫਿਰ, ਐ ਗੱਜ ਵੱਜ ਕੇ ਜਿਸ ਤਰ੍ਹਾਂ ਗੀਤ ਬੋਲਦੇ ਨਾ।
17। 17 ਸਾਲ।
17 ਸਾਲ। ਅੱਛਾ ਕ੍ਰਿਸ਼ਨ, ਮੈਨੂੰ ਐ ਦੱਸੋ, ਗੀਤ ਤੁਹਾਡੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਪਏ ਨੇ ਕਿ ਤੁਸੀਂ ਬਹੁਤ ਕਿਆਮਤ ਕਰਦੇ। ਸਭ ਤੋਂ ਪਹਿਲੇ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਕੋਈ ਐਸਾ ਗੀਤ ਸੁਣਾ ਦਿਓ ਜਿੰਨੀ ਮੈਂ ਤਾਰੀਫ ਕੀਤੀ, ਦਰਸ਼ਕਾਂ ਨੂੰ ਪਤਾ ਲੱਗੇ ਕਿ ਵਾਕਿਆ ਉਸ ਤਾਰੀਫ ਦੇ ਕਾਬਿਲ ਹੈਗੇ ਹੋ ਤੁਸੀਂ।
ਹਰ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਤਾਈਓ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਵਾਂ ਤੇਰੇ ਵਰਗਾ ਆ, ਜਿਵੇਂ ਸੂਰਜ ਵਾਂਗੂ ਤਪਦਾ।
ਕਿਆ ਬਾਤ, ਵਾਕਿਆ ਹੀ ਹੈਗਾ ਜਜ਼ਬਾ। ਅੱਛਾ, ਗਾਇਕੀ ਦਾ ਸ਼ੌਂਕ ਕਿਸ ਤਰ੍ਹਾਂ ਪਿਆ ਸੀ?
ਗਾਇਕੀ ਦਾ ਸ਼ੌਂਕ ਇੱਦਾਂ ਹੀ ਸਿੱਧੂ ਬਾਈ ਬਾਰੇ, ਜਦੋਂ ਉਹਨਾਂ ਦੀ ਡੈਥ ਹੋਈ ਆ।
ਜ਼ਿਆਦਾ ਪਸੰਦ ਸਿੱਧੂ ਬਾਈ ਨੂੰ ਕਰਦੇ ਪਸੰਦ ਹੈ ਨਾ?
ਸਿੱਧੂ ਬਾਈ ਫੇਵਰੇਟ।
ਝਟਕਾ ਲੱਗਾ ਸੀ ਜਦੋਂ ਚਲੇ ਗਏ ਸੀ ਦੁਨੀਆ ਤੋਂ, ਹੈਂ?
ਹਾਂਜੀ ਹਾਂਜੀ।
ਅੱਛਾ, ਗਾਇਕੀ ਘਰ ਜਦੋਂ ਕਰਦੇ ਹੁੰਦੇ ਸੀ, ਕੋਈ ਉਹਦੇ ਵਿੱਚ ਰਿਹਰਸਲ ਕਰਦੇ ਹੁੰਦੇ ਸੀ ਜਾਂ ਫਿਰ ਕਿਸ ਤਰੀਕੇ ਨਾਲ ਕੁਝ?
ਉਹ ਮੈਂ ਤੁਹਾਨੂੰ ਦੱਸਦਾ, ਘਰੇ ਤਾਂ ਮੈਂ ਕਦੀ ਸ਼ਰਮਾਉਂਦਾ ਬੜਾ ਮੰਮਾ ਤੋਂ, ਮੈਂ ਕਦੀ ਬੋਲਿਆ ਨਹੀਂ ਮਤਲਬ ਘਰੇ।
ਅੱਛਾ, ਇੱਥੇ ਨਾ ਸ਼ਰਮਾਇਓ, ਹੁਣ ਦਰਸ਼ਕ ਵੇਖਦੇ ਪਏ ਆ।
ਨਹੀਂ ਨਹੀਂ, ਇੱਥੇ ਨਹੀਂ, ਉੱਦਾਂ ਮੈਂ ਲਿਖੀ ਜਾਣਾ ਆਪਣਾ, ਪਰ ਮੈਂ ਕਦੀ ਬੋਲਿਆ ਨਹੀਂ ਘਰੇ।
ਅੱਛਾ,
ਹਾਂਜੀ ਹਾਂਜੀ।
ਤੇ ਫਿਰ ਬੋਲਦੇ ਕਿੱਥੇ ਸੀ?
ਬੋਲਦੇ ਆਪਣੀ ਇੱਥੇ ਵੋਕਸਵੈਗਨ ਇੱਕ ਏਜੰਸੀ ਹੈਗੀ ਸੀ, ਉੱਥੇ ਆਪਾਂ ਚਲ ਜਾਈਦਾ ਸੀ।
ਹਾਂ,
ਆਪਣਾ ਭਰਾ ਬ੍ਰਦਰ ਆ, ਉੱਥੇ ਡਿਊਟੀ ਕਰਦਾ ਸੀ, ਉੱਥੇ ਜਾ ਕੇ ਆਪਾਂ ਰਿਹਰਸਲ ਕਰੀਦੀ। ਹਾਂਜੀ ਹਾਂਜੀ ਹਾਂਜੀ।
ਉੱਥੇ ਰਿਹਰਸਲ ਕਰਦੇ ਸੀ। ਤੇ ਰਿਹਰਸਲ ਕਿਸ ਤਰ੍ਹਾਂ, ਇਕੱਲੇ ਬਸ ਇਸ ਤਰ੍ਹਾਂ ਨੋਰਮਲ ਗਾਉਂਦੀ ਜਾਂ ਹਾਰਮੋਨੀਅਮ ਦਾ ਤਬਲੇ ਤੁਬਲੇ ਦੇ ਨਾਲ?
ਨਹੀਂ, ਹਾਂਜੀ ਹਾਂਜੀ।
ਸਾਰਾ ਕੰਪਲੀਟ ਸਮਾਨ ਹੈਗਾ ਸੀ?
ਨਹੀਂ, ਉਹ ਆਪ ਬ੍ਰਦਰ ਦਾ ਸੀ।
ਬ੍ਰਦਰ ਦਾ ਸਮਾਨ ਸੀ। ਅੱਛਾ, ਉਹ ਵੀ ਗਾਉਂਦਾ ਹੈ?
ਹਾਂਜੀ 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 ਹਾਂਜੀ, ਬ੍ਰਦਰ ਆਪਣਾ ਬਲਜੀਤ ਸਿੰਘ।
ਅੱਛਾ ਕਿਸ਼ਨ, ਸੋਚਿਆ ਕੀ, ਸੁਪਨਾ ਕੀ ਲਿਆ?
ਸੁਪਨਾ ਬਸ ਗਾਇਕੀ ਦਾ ਹੀ ਹੈ ਜੀ।
ਗਾਇਕੀ ਦਾ ਸੁਪਨਾ ਤੇ ਹੈਗਾ, ਉਹ ਤੇ ਪੂਰਾ ਹੋਣ ਡਿਆ, ਗਾਇਕੀ ਗਾਉਂਦੇ ਪਏ। ਜਾਣਾ ਕਿੱਥੇ ਆ?
ਹਾਂਜੀ, ਜਾਣਾ ਚਲੋ ਇੰਡਸਟਰੀ ਦੇ ਵੱਲੋਂ ਬਿਲਬੋਰਡ ਤੇ ਲਿਖਾਉਣਾ।
ਚੜਾਈਆਂ ਚੜ੍ਹਨੀਆਂ ਆ, ਵਧੀਆ, ਪਰਮਾਤਮਾ ਤਰੱਕੀ ਕਰੇ ਆ ਚਾਹੁੰਦੇ ਆ।
ਹਾਂਜੀ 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 ਹਾਂਜੀ।
ਅੱਛਾ, ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਮੇਰੇ ਨਾਨੀ ਆ, ਮੇਰੇ ਮੰਮਾ ਆ, ਸਿਸਟਰ ਆ ਮੇਰੀ ਇੱਕ, ਇੱਕ ਮੈਂ ਆ ਜੀ।
ਅੱਛਾ। ਹੂੰ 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 ਤੇ ਪਿਤਾ?
ਹਾਂਜੀ। ਪਿਤਾ ਜੀ ਛੱਡ ਗਏ ਹਨ।
ਕਾਰਨ?
ਕਾਰਨ ਬਸ ਇੱਦਾਂ ਹੀ, 10 ਸਾਲ ਦਾ ਮੈਂ ਛੋਟਾ ਜਿਹਾ ਹੁੰਦਾ ਸੀ, ਮੇਰੇ ਸਿਸਟਰ ਵੀ ਛੋਟੇ ਜਿਹੇ ਸੀ, ਉਦੋਂ ਹੀ ਛੱਡ ਕੇ ਚਲੇ ਗਏ ਹਨ।
ਅੱਛਾ, ਹਾਂ ਹਾਂ। ਅੱਛਾ, ਛੱਡ ਕੇ ਚਲੇ ਗਏ। ਨਸ਼ਾ ਨੁਸ਼ਾ ਕਰਦੇ ਸੀ ਜਾਂ ਉਸ ਤਰ੍ਹਾਂ ਹੀ?
ਨਹੀਂ ਨਹੀਂ, ਨਸ਼ੇ ਵੱਲੋਂ ਤਾਂ ਦੂਰ ਹੀ, ਚਲੋ ਰੱਬ ਦੀ ਕਿਰਪਾ ਇੰਨੀ, ਪਰ ਪਤਾ ਨਹੀਂ ਵਿਆਹ ਕਰਾ ਲਿਆ ਦੂਜਾ ਉਹਨਾਂ ਨੇ।
ਹਾਂ, ਮੈਂ ਦੂਜਾ ਵਿਆਹ ਕਰਾ ਲਿਆ।
ਹਾਂਜੀ ਹਾਂਜੀ।
ਥੋੜ ਮਹਿਸੂਸ ਹੁੰਦੀ ਹੈ?
ਹੁੰਦੀ ਆ, ਜਦੋਂ ਕੋਈ ਤਿਉਹਾਰ ਤਿਉਹਰ ਆਉਂਦਾ ਉਦੋਂ ਹੁੰਦੀ ਹੈ।
ਬਾਪੂ ਹੁੰਦਾ ਤੇ ਸ਼ਾਇਦ ਕੰਮ ਵੀ ਨਾ ਕਰਨਾ ਪੈਂਦਾ, ਉਮਰ ਛੋਟੀ ਹੈ ਤੁਹਾਡੀ, ਹੈਨਾ? ਆਹ ਥੋੜ ਤੇ ਜ਼ਿਆਦਾ ਜ਼ਿਆਦਾ ਸਤਾਉਂਦੀ ਹੈ ਨਾ, ਅੱਖਾਂ ਨਮ ਹੁੰਦੀਆਂ ਪਈਆਂ ਹੈ। ਤਾਂ ਬਿਲਕੁਲ ਇਹ ਨੌਜਵਾਨ ਹੈ ਜਿਹੜੇ ਹਿੰਮਤ ਕਰਦੇ ਨੇ, ਅਗਾਂਹ ਵਧਦੇ ਨੇ, ਪਰ ਕਿਤੇ ਨਾ ਕਿਤੇ ਇਹ ਝਟਕਾ ਜ਼ਰੂਰ ਵੱਜਦਾ ਜਦੋਂ ਬੇਬੇ ਬਾਪੂ ਦੋਨਾਂ ਵਿੱਚੋਂ ਕੋਈ ਵੀ ਚਲਿਆ ਜਾਵੇ, ਛੱਡ ਕੇ ਚਲਾ ਜਾਵੇ, ਰੱਬ ਨੂੰ ਪਿਆਰਾ ਹੋ ਜਾਵੇ, ਫਿਰ ਤੇ ਬੰਦਾ ਜੇਰਾ ਕਰ ਲੈਂਦਾ ਕਿ ਚਲੋ ਉਹਦੀ ਉਮਰ ਘੱਟ ਸੀ, ਰੱਬ ਨੇ ਆਪਣੇ ਕੋਲ ਬੁਲਾ ਲਿਆ। ਪਰ ਜਦੋਂ ਉਤਰਾ ਛੱਡ ਕੇ ਚਲਾ ਜਾਵੇ, ਤਾਂ ਜਦੋਂ ਆਪਣਾ ਘਰ ਹੀ ਹੋਰ ਪਾਸੇ ਵਸਾ ਲੇ ਆਪਣੇ ਬੱਚਿਆਂ ਨੂੰ ਛੱਡ ਕੇ, ਤਾਂ ਫਿਰ ਦਿਲ ਨੂੰ ਠੇਸ ਜ਼ਰੂਰ ਪਹੁੰਚਦੀ ਹੈ, ਹਨਾ? ਅੱਛਾ, ਹੁਣ ਗਾਇਕੀ ਹੋਰ ਕਿਹੜਾ ਕਿਹੜਾ, ਇਸ ਤੋਂ ਇਲਾਵਾ, ਸਿੱਧੂ ਮੂਸੇਵਾਲੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਗਾਇਕ ਪਸੰਦ ਨੇ?
ਨਵਾਨ ਸੰਧੂ ਬਾਈ।
ਅੱਛਾ, ਉਹਦਾ ਗਾਉਂਦਾ ਗੀਤ ਕੋਈ?
ਹਾਂਜੀ, ਆਉਂਦੇ ਆ।
ਸੁਣਾਓ ਫਿਰ।
ਜੇ ਕੌਮ ਸਾਡੀ ਪਿੰਜਰੇ ਤਾਂ ਆਜ਼ਾਦੀ ਕਿਸ ਹੱਥ ਆ, ਡਰਦਾ ਨਹੀਂ ਬੋਲਦਾ ਉਹ ਜਿਹਦੇ ਹੱਥ ਛੱਤ ਆ, ਧਰਨਿਆਂ ਬੰਦ ਮੈਨੂੰ ਗੈਰਤ ਤੇ ਸ਼ੱਕ ਆ, ਦਾਰੂ ਮਿਲੇ ਸਸਤੀ ਤੇ ਰੈਲੀਆਂ 'ਚ ਇਕੱਠ ਆ, ਸੂਰਮੇ ਤਾਂ ਹੈਗੇ ਜਿਹੜੇ ਲੜਦੇ ਆ ਲੱਖ ਨਾ, ਬੰਦੀ ਕਿਸੇ ਹੋਇਆ ਬਸ ਗੁੰਡਿਆਂ ਦੇ ਟੱਕਣਾ, ਜਿਹਨੂੰ ਸੱਦਾ ਮਿਲੇ ਉਹੀ ਤੜਿਆਂ 'ਚ ਵੰਡਦਾ ਏ, ਸਾਨੂੰ ਰਾਜ ਚਾਹੀਦਾ ਜੋ ਵੇਖੇ ਇੱਕੋ ਅੱਖ ਨਾ।
ਕਿਆ ਬਾਤ, ਕਿਆ ਬਾਤ ਹੈ, ਨਹੀਂ ਵਧੀਆ। ਅੱਛਾ, ਰੈਪ ਪਸੰਦ ਨੇ ਜ਼ਿਆਦਾ?
ਹਾਂਜੀ ਹਾਂਜੀ ਹਾਂਜੀ।
ਜ਼ਿਆਦਾ ਰੈਪ ਪਸੰਦ ਹੈ, ਹਨਾ? ਅੱਛਾ, ਆਪਣਾ ਕੁਝ ਲਿਖਿਆ ਜੀ?
ਆਪਣਾ ਮੈਂ ਆਪਣੇ ਯਾਰਾਂ ਤੇ ਲਿਖਿਆ ਇੱਕ, ਸੱਤ ਯਾਰ, ਮਤਲਬ ਪੰਜ ਸੱਤ ਯਾਰ ਮੇਰੇ, ਦੋ ਤਿੰਨ ਕੈਸ਼ੀਅਰ ਵੀ ਆ, ਉਹਨਾਂ ਤੇ ਲਿਖਿਆ ਸੀ।
ਕੀ ਲਿਖਿਆ? ਅੱਛਾ,
ਮਾਝੇ ਵਿੱਚ ਪਿੰਡ ਪੈਂਦਾ ਖਾਨਕੋਟ ਸਾਈਫਰ, ਗੱਲ ਹੋ ਯਾਰਾਂ ਦੀ ਤੇ ਰੈਪ ਹੋ ਹਾਈਪਰ। ਪੰਜ ਸੱਤ ਯਾਰ ਜਿਹੜੇ ਨਾਲ ਮੇਰੇ ਬਹਿੰਦੇ ਆ, ਦੋ ਤਿੰਨ ਕੈਸ਼ੀਅਰ ਬਾਕੀ ਵਿਹਲੇ ਰਹਿੰਦੇ ਆ। ਪੂਛਾਂ ਚੱਕ ਭੱਜੂ ਜਿਹੜੇ ਬਣਦੇ ਡਿਬੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ। ਇੱਕ ਰਹਿੰਦਾ ਸੁੱਤਾ ਹੈ ਤੇ ਦੂਜਾ ਰਹਿੰਦਾ ਭੁੱਖਾ ਨਹੀਂ, ਤੀਜਾ ਕਰੇ ਮਰਜ਼ੀ ਤੇ ਚੌਥਾ ਨਾਲ ਪੱਕਾ ਨਹੀਂ, ਪੰਜਵੇਂ ਦੀ ਗੱਲ ਛੱਡੋ ਕੁੜੀਆਂ 'ਚ ਰੁੱਝਾ ਨਹੀਂ, ਛੇਵਾਂ ਲਿਖੇ ਗਾਣੇ ਗੁਣੇ ਗਾਣਿਆਂ 'ਚ ਹੁੰਦਾ ਨਹੀਂ, ਸੱਤਵਾਂ ਦਾ ਇੱਥੇ ਚੌਲ ਖਾਣੋਂ ਵੀ ਨਹੀਂ ਹਟਦਾ, ਤਿੰਨ ਦੋ ਪਲੇਟਾਂ ਫਿਰ ਜਾ ਕੇ ਢਿੱਡ ਭਰਦਾ। ਲੁੱਟਦੇ ਆ ਮੌਜਾਂ ਅਸੀਂ ਹੋਈ ਜਦ ਵਿਹਲੇ ਨਹੀਂ, ਏਜੰਸੀ 'ਚ ਮਹਿਫਲਾਂ ਤੇ ਲੱਗਦੇ ਆ ਮੇਲੇ ਨਹੀਂ, ਹੋਵੇ ਕੋਈ ਪਾਰਟੀ ਤੇ ਏਜੰਸੀ 'ਚ ਬਹੀਦਾ, ਜ਼ਿੰਦਗੀ ਜਿਉਣ ਲਈ ਤਾਂ ਆਹੀ ਕੁਝ ਚਾਹੀਦਾ, ਬੱਤੀ ਜਾਣ ਪਿੱਛੋਂ ਫਿਰ ਚੱਲਦਾ ਜਨਰੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ।
ਕੀ ਬਾਤ ਹੈ, ਬਿਲਕੁਲ ਸਹੀ ਹੈ। ਅੱਛਾ, ਕਿੰਨੀ ਦੇਰ ਚ ਲਿਖਿਆ ਜੀ?
ਇਹ ਆਪਾਂ ਅੱਧੇ ਦਿਨ ਚ ਲਿਖ ਲਿਆ ਸੀ। ਮੈਂ ਕੰਮ ਤੇ ਬੈਠਾ, ਇੱਥੇ ਗੱਡੀ ਲੱਗੀ ਸੀ ਸਕਾਰਪੀਓ, ਉਹਦੇ ਵਿੱਚ ਬਹਿ ਕੇ ਲਿਖਿਆ ਸੀ।
ਹਾਂ, ਅੱਛਾ, ਉਹ ਬਹਿ ਕੇ ਲੈ ਦਿੱਤਾ ਤੇ ਫਿਰ ਯਾਰ ਕਹਿੰਦੇ ਨੇ ਯਾਰ ਤੇ ਸਾਡੇ ਤੇ ਲਿਖੀ ਜਾਂਦਾ।
ਹਾਂਜੀ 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 ਹਾਂਜੀ, ਆਹ ਸਾਹਮਣੇ ਕੰਮ ਕਰਦੇ ਇੱਥੇ ਟਾਟਾ।
ਅੱਛਾ, ਕਿੰਨੀ ਪੜ੍ਹਾਈ ਕੀਤੀ ਹੈ?
ਓਪਨ ਚ ਕਰਨਾ, ਪਲੱਸ 2 ਕਰਨਾ ਓਪਨ।
ਓਪਨ ਚ ਪਲੱਸ 2 ਕਰਦੇ, ਬਾਕੀ ਪੜ੍ਹਾਈ ਉਸ ਤਰ੍ਹਾਂ ਕਰ ਲਈ ਹੈ ਨਾ।
ਹਾਂਜੀ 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 ਹਾਂਜੀ।
ਅੱਛਾ, ਇੱਥੇ ਕੀ ਕੰਮ, ਗੈਰੇਜ ਵਿੱਚ ਕੀ ਕੀ ਕੰਮ ਤੁਹਾਡਾ?
ਇੱਥੇ ਡੈਂਟਿੰਗ ਦਾ ਹੀ ਕੰਮ ਜੀ ਆਪਣਾ।
ਅੱਛਾ, ਡੈਂਟਿੰਗ ਦਾ ਕੰਮ ਕਰਦੇ ਆ ਸਿੱਖਦੇ ਆ ਕਿੰਨੀ ਦੇਰ ਹੋ ਚੁੱਕੀ ਹੈ?
ਹਾਂਜੀ, ਤੇ 7-8 ਮਹੀਨੇ ਹੋਏ ਆ।
ਹਜੇ 7 ਵਾਰ ਸਿੱਖਦੇ ਪਏ ਜੀ, ਹੈ ਨਾ?
ਹਾਂਜੀ ਹਾਂਜੀ।
ਤਾਂ ਇੱਥੇ ਕਿੰਨੀ ਸੈਲਰੀ ਮਿਲ ਜਾਂਦੀ?
ਇੱਥੇ ਚਲੋ ਦੇ ਦਿੰਦੇ, ਖਰਚਾ ਪਾਣੀ ਦੇ ਦਿੰਦੇ, ਸਿੱਖਣ ਹੀ ਡਿਆ।
ਖਰਚਾ ਪਾਣੀ ਚੱਲਦਾ ਜੇ ਫਿਲਹਾਲ।
ਹਾਂਜੀ ਹਾਂਜੀ।
ਪਰਿਵਾਰ 'ਚ ਕੋਈ ਹੋਰ ਕੰਮ ਕਰਦਾ?
ਮੰਮਾ ਕਰਦੇ, ਨਾਨੀ ਕਰਦੇ, ਘਰ ਦਾ ਕਿਰਾਇਆ ਸਾਰੇ ਨਾਨੀ ਦਿੰਦੇ, 4000 ਰੁਪਇਆ।
ਅੱਛਾ ਅੱਛਾ, ਘਰ ਰੈਂਟ ਤੇ ਰਹਿੰਦੇ ਹੋ?
ਹਾਂਜੀ ਹਾਂਜੀ, ਰੈਂਟ ਤੇ। ਆਪਣਾ ਇੱਧਰ ਪਿੰਡ ਤੰਦੇਲ ਆ ਮਹਿਤਾ ਰੋਡ ਵੱਲ, ਉੱਧਰ ਆਪਣਾ ਬਣਿਆ ਆ। ਉੱਦਾਂ ਪਲੱਸ 2 ਹੋ ਗਈ ਮੇਰੀ, ਮੈਂ ਚਲ ਜਾਣਾ ਫਿਰ ਉੱਥੇ।
ਫਿਰ ਉੱਥੇ ਚੱਲਣਾ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਹਿੰਦੇ ਮੈਂ ਮੰਮੀ ਨੂੰ ਦੱਸਿਆ ਨਹੀਂ ਸੀ ਮੈਂ ਗੀਤ ਗਾਣਾ, ਤੇ ਹੁਣ ਤੇ ਮੰਮਾ ਨੇ ਕਿਹਾ ਨਾ ਕਿ ਤੂੰ ਤੇ ਵਾਇਰਲ ਹੋ ਗਿਆ।
ਮੰਮਾ ਨੇ ਕੱਲ੍ਹ ਉਹ ਬਾਈ ਹੁਣਾਂ ਇੰਟਰਵਿਊ ਕੀਤੀ ਨਾ ਕੱਲ੍ਹ, ਉਹ ਵੇਖੀ ਮੰਮਾ ਅੱਥਰੂ ਆ ਗਏ, ਚਲੋ ਅੱਖਾਂ 'ਚ ਉਹ ਹੁੰਦਾ ਹੀ ਤੁਹਾਨੂੰ ਪਤਾ।
ਹਾਂ, ਹੁੰਦਾ ਹੀ ਆ, ਭਾਵੁਕ ਹੋ ਜਾਂਦਾ ਬੰਦਾ ਜਦੋਂ ਤਰੱਕੀ ਦੀ ਇੱਕ ਵੀ ਪੌੜੀ ਮਿਲ ਜੇ ਤੇ ਫਿਰ ਬੰਦਾ ਕਹਿੰਦਾ ਸ਼ਾਇਦ ਪ੍ਰਮਾਤਮਾ ਤਰੱਕੀ ਕਰ ਦੇਵੇ, ਹਨਾ?
ਹਾਂਜੀ ਹਾਂਜੀ ਹਾਂਜੀ।
ਲੱਗਦਾ ਇਸ ਤਰ੍ਹਾਂ।
ਠੀਕ ਹੈ।
ਅੱਛਾ, ਸਹਿਯੋਗ ਕਿੰਨਾ ਕੁ ਰਿਹਾ ਅੱਜ ਤੱਕ? ਪਰਿਵਾਰ ਦਾ ਸਹਿਯੋਗ ਕਿੰਨਾ ਕੁ ਰਿਹਾ? ਜਿੱਥੇ ਜਿੱਥੇ ਕੰਮ ਕੀਤਾ ਉਹਨਾਂ ਦਾ ਸਹਿਯੋਗ ਕਿੰਨਾ ਕੁ ਰਿਹਾ?
ਉਹ ਮੈਂ ਬੇਕਰੀ 'ਤੇ ਲੱਗਾ ਹੁੰਦਾ ਸੀ ਪਹਿਲਾਂ, ਉਹ ਵੀ ਆਪਣੇ ਨਾਲ ਬਹੁਤ ਵਧੀਆ ਕਰਦੇ ਸੀ, ਮਤਲਬ ਜ਼ਿਆਦਾ ਮਤਲਬ ਆਪਾਂ ਨੂੰ ਕੰਮ ਵੀ ਉਹਨਾਂ ਨੇ ਥੋੜ੍ਹਾ ਦੇਣਾ ਅਤੇ ਪੈਸੇ ਵੱਲੋਂ ਵੀ ਕੋਈ ਤੰਗੀ ਨਹੀਂ, ਉਹਨਾਂ ਨੂੰ ਜੋ ਮੰਗਿਆ ਮੈਂ ਉਸ ਵੇਲੇ ਦੇ ਦਿੰਦੇ।
ਅੱਛਾ, ਹਾਂ, ਅੱਛਾ ਅੱਛਾ, ਕਿਸੇ ਨੇ ਕਦੀ ਇਸ ਤਰ੍ਹਾਂ ਹੋਇਆ ਕਿ ਕੋਈ ਗ੍ਰਾਹਕ ਆਇਆ ਹੋਵੇ ਤੇ ਉਹਨੇ ਕਿਹਾ ਹੋਇਆ ਕਿ ਯਾਰ ਗੀਤ ਸੁਣਾ ਦੇ, ਫਿਰ ਗੱਲ ਬਣ ਜਾਣੀ ਹੈ?
ਹਾਂਜੀ ਹਾਂਜੀ ਹਾਂਜੀ। ਉਹ ਇੱਕ ਅੰਕਲ ਆਏ, ਡੀਐਸਪੀ ਅੰਕਲ ਆਏ ਸੀ ਇੱਕ ਦਿਨ ਇੱਥੇ, ਉਹ ਕਹਿੰਦੇ ਆਵਾਜ਼ ਬੜੀ ਸੋਹਣੀ ਤੇਰੀ, ਅਤੇ ਉਹਨਾਂ ਨੇ ਮੇਰੇ ਕੋਲ ਗਾਣੇ ਸੁਣੇ ਸੀ।
ਅੱਛਾ, ਹਾਂ, ਅੱਛਾ, ਕਿਹੜਾ ਸੁਣਾਇਆ ਸੀ ਗਾਣਾ ਉਹਨਾਂ ਨੂੰ?
ਹਾਂਜੀ ਹਾਂਜੀ। ਗਾਣਾ ਉਹਨਾਂ ਨੂੰ ਸੁਣਾਇਆ ਸੀ ਜਿਹੜਾ ਤੁਹਾਨੂੰ ਸੁਣਾਇਆ ਅੱਗੇ, ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ।
ਅੱਛਾ, ਇਹ ਸੁਣਾਇਆ ਸੀ ਉਹਨਾਂ ਨੂੰ।
ਹਾਂਜੀ ਹਾਂਜੀ।
ਜਦੋਂ ਇੱਥੇ ਆਉਂਦੇ ਜੇ, ਜਦੋਂ ਆਪਣੀ ਵਰਕਸ਼ਾਪ ਦੇ ਉੱਤੇ ਪਹੁੰਚਦੇ ਤੇ ਫਿਰ ਸ਼ੁਰੂਆਤ ਤੋਂ ਤੁਹਾਨੂੰ ਕੀ ਮਤਲਬ ਕਿ ਕਿਹੜਾ ਕਿਹੜਾ ਕੰਮ ਇੱਕਦਮ ਦੇ ਦਿੱਤਾ ਜਾਂਦਾ ਵੀ ਕੋਈ ਵੀ ਕੰਮ ਜਿਹੜਾ ਕਰਨਾ ਵਾ, ਜਾਂ ਫਿਰ ਉਸਤਾਦ ਨੂੰ ਉਡੀਕਣਾ ਵਾ, ਉਸਤਾਦ ਕਦੋਂ ਆਊਗਾ? ਤੇ ਫਿਰ
ਉਹ ਤੇ ਉਸਤਾਦ ਜੀ ਦੱਸ ਦਿੰਦੇ ਆ ਵੀ ਆਹ ਕੰਮ ਕਰਨਾ, ਜੇ ਨਹੀਂ ਹੁੰਦਾ ਦੱਸ ਦੇ।
ਕਦੀ ਵੱਟ ਤੇ ਨਹੀਂ ਪਾਏ ਇਸ ਕੰਮ ਕਰਨ ਲੱਗੇ?
ਨਾ ਜੀ ਨਾ, ਉਹ ਉਸਤਾਦ ਆਪਣੇ।
ਖਿੱਚ ਕੇ ਰੱਖੀ ਦਾ। ਹਾਂ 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 ਅੱਛਾ, ਸਿੱਧੂ ਮੂਸੇਵਾਲਾ ਜੋ ਸਟੇਜ ਤੇ ਚੜ੍ਹਦਾ ਸੀ ਤੇ ਪਤਾ ਲੱਗਦਾ ਸੀ ਕਿ ਸਟੇਜ ਤੇ ਚੜ੍ਹਿਆ ਕੋਈ ਹੈ।
ਹਾਂਜੀ ਹਾਂਜੀ,
ਅੱਜ ਵੀ ਦੁਨੀਆ 'ਚ ਨਹੀਂ ਹੈਗਾ, ਪਰ ਫਿਰ ਵੀ ਦੁਨੀਆ ਪਸੰਦ ਕਰਦੀ ਹੈ ਸਿੱਧੂ ਮੂਸੇਵਾਲੇ ਨੂੰ, ਹਨਾ?
ਸਹੀ ਗੱਲ ਹੈ ਜੀ।
ਤੇ ਜਦੋਂ ਪਤਾ ਲੱਗਾ ਸੀ ਵੀ ਇਹ ਸਿੱਧੂ ਮੂਸੇਵਾਲਾ ਹੁਣ ਦੁਨੀਆ 'ਚ ਨਹੀਂ ਰਿਹਾ।
ਅਸੀਂ ਨਾ ਤੁਹਾਨੂੰ ਦੱਸਦੇ ਹਾਂ, ਅਸੀਂ ਨਾ ਕ੍ਰਿਕਟ ਖੇਡਣ ਸੀ ਪੈਲੀ 'ਚ, ਤੇ ਉੱਦਾਂ ਸਿੱਧੂ ਬਾਈ ਦੀ ਖਬਰ ਸੁਣੀ ਤੇ ਮੈਂ ਤਾਂ ਉੱਥੇ ਬੈਟ ਛੱਡ ਕੇ ਘਰੇ ਆ ਗਿਆ।
ਅੱਛਾ। ਅੱਛਾ।
ਤੇ ਮੈਂ ਸਰਾਣੇ ਥੱਲੇ ਮੂੰਹ ਦੇ ਕੇ ਚਲੋ ਰੋਣ ਡਿਆ ਪਿਆ, ਚਲੋ ਗਲਤ ਹੋ ਗਿਆ ਬਾਈ ਨਾਲ।
ਹਾਂ, ਆਈਡਲ ਸੀ ਸਾਰਿਆਂ ਦਾ।
ਹਾਂਜੀ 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 ਹਾਂਜੀ, ਰੋਲ ਮਾਡਲ ਸਿੱਧੂ ਮੂਸੇਵਾਲਾ।
ਹਾਂ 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 ਉਹ ਨਿੱਕਾ ਮੂਸੂ ਤੇ ਮੂਸੇਵਾਲਾ ਤਿਆਰ ਵਾ, ਹੈਨਾ?
ਹਾਂਜੀ ਹਾਂਜੀ ਹਾਂਜੀ
ਦਿਲ ਨੂੰ ਸ਼ਾਂਤੀ ਮਿਲੀ ਜਦੋਂ ਨਿੱਕਾ ਮੂਸੂ ਆ ਗਿਆ, ਹੈਨਾ?
ਹਾਂਜੀ ਹਾਂਜੀ। ਹੁਣ ਤੇ ਪਰਸੋਂ ਫੋਟੋ ਪਾਈ ਉਹਨਾਂ ਦੀ, ਬਹੁਤ ਸੋਹਣੀ ਫੋਟੋ, ਸ਼ਾਂਤੀ ਮਿਲੀ ਦਿਲ ਨੂੰ। ਹਾਂਜੀ,
ਕੋਈ ਮੈਸੇਜ ਦੇਣਾ ਚਾਹੁੰਦੇ ਜੀ ਪੰਜਾਬ ਦੇ ਲੋਕਾਂ ਨੂੰ?
ਇਹੀ ਆ ਜੀ, ਨਸ਼ੇ ਤੋਂ ਦੂਰ ਰਹੋ ਤੇ ਆਪਣਾ ਕੰਮ ਕਰੋ, ਕਿੱਦਾਂ ਕੋਈ ਮਿਹਨਤ ਕਰੋ, ਕਿਸੇ ਦਾ ਹੱਕ ਨਾ ਮਾਰੋ। ਹਾਂਜੀ, ਹੱਕ ਨਾ ਮਤਲਬ ਮਾਰੋ ਕਿਸੇ ਦਾ, ਕਿਸੇ ਕੋ ਗਰੀਬ ਕੋ।
ਹੱਕ ਨਹੀਂ ਲੱਗਦਾ। ਅੱਛਾ, ਗੁਰੂ ਘਰ ਨਾਲ ਕਿੰਨਾ ਕੁ ਜੁੜੇ ਹੋ?
ਲੋਕ ਘਰ ਨਾਲ ਚਲੀ ਜਾਈਦਾ।
ਜਾਈਦਾ ਸ਼ਹੀਦਾਂ ਸਾਹਿਬ ਜਾਂਦੇ ਜਾਂ ਕਿਤੇ ਦਰਬਾਰ ਸਾਹਿਬ?
ਹਾਂਜੀ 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 ਹਾਂਜੀ, ਸ਼ਹੀਦਾਂ ਸਾਹਿਬ, ਦਰਬਾਰ ਸਾਹਿਬ, ਗੁਰੂ ਪੀਰ ਇੱਕ ਹੀ ਆ ਜੀ, ਚਲੋ।
ਸਾਰੇ ਇੱਕੋ ਹੀ ਹੈ।
ਹਾਂਜੀ ਹਾਂਜੀ।
ਕਿੰਨੀ ਦੇਰ ਚ ਸੁਪਨਾ ਲਿਆ ਕਿ ਕਿੰਨੀ ਦੇਰ ਚ ਮੈਂ ਕੋਈ ਐਸੀ ਸਟੇਜ ਦੇ ਉੱਤੇ ਗਾਣਾ ਵਾ ਜਿੱਥੇ ਪਹੁੰਚਣ ਦਾ ਸੁਪਨਾ, ਕੀ ਸੋਚਿਆ?
ਉਹ ਤੇ ਸਿੱਧੂ ਬਾਈ ਤੋਂ ਬਾਅਦ ਹੀ ਜਦੋਂ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਹੀ ਹੁਣ ਲੱਗਾ ਆਇਆ ਕਿ ਯਾਰ ਜੇ ਹੋਰ ਵੀ ਕੋਈ ਕਰ ਸਕਦਾ ਹੈ ਤੇ ਆਪਣੇ 'ਚ ਕਮੀ ਆ ਕੋਈ, ਆਪਾਂ ਵੀ ਕਰ ਸਕਦੇ ਹਾਂ।
ਅਸੀਂ ਵੀ ਚੱਲ ਸਕਦੇ ਹਾਂ।
ਹਾਂਜੀ ਹਾਂਜੀ।
ਕੁਝ ਗਾਣਾ ਚਲਾਓਗੇ, ਸੁਣਾਉਣਾ ਚਾਹੋਗੇ ਕੁਝ ਲਾਸਟ ਤੇ?
ਮਤਲਬ ਰੈਪ ਸੁਣਾ ਦਈਏ?
ਕੁਝ ਵੀ ਸੁਣਾਓ, ਲਾਸਟ ਤੇ ਸੁਣਾ ਦਿਓ ਕੁਝ ਦਰਸ਼ਕਾਂ ਨੂੰ।
ਤੁਹਾਨੂੰ ਸੁਣਾਉਣਾ ਆ। ਉੱਠ ਕੱਚੇ ਜਿਹੇ ਘਰ ਵਿੱਚੋਂ ਪਾਈ ਵੱਡੀ ਗੇਮ ਵੱਡੀ ਪਾਈ ਆ, ਸਾਈਕਲ ਆ ਕੋਲਜ ਦਾ ਸੁਪਨਾ, ਉਹ ਗੱਡੀ ਆ ਸੁਪਨਾ ਆ ਸੱਚ ਹੋਵੇ ਇਹੀ ਗੱਲ ਆਖਦਾ। ਮੈਨੂੰ ਵੀ ਪਤਾ ਆ ਕਿਹੜਾ ਸਗਾ ਕਿਹੜਾ ਆਪਦਾ। ਤਲੀਆਂ ਤੇ ਪੈਰ ਰੱਖ ਜ਼ਿੰਦਗੀ ਆ ਦੇਖੀ ਮੈਂ, ਚੁੱਭਦੀ ਸੂਈਆਂ ਦੇ ਵਾਂਗ ਧੁੱਪ ਵੀ ਆ ਸੇਕੀ ਮੈਂ। ਕੱਢਣੀ ਗਰੀਬੀ ਹੱਥ ਪਾਏ ਦੂਰ ਮੰਜ਼ਲਾਂ ਨੂੰ, ਰਾਹ ਬਹੁਤ ਦੂਰ ਹੱਥ ਪਾਏ ਦੀਆਂ ਮੰਜ਼ਲਾਂ ਨੂੰ, ਸਿੱਧਾ ਸਿੱਧਾ ਆਖਾਂ ਕੋਈ ਨੇੜੇ ਵੀ ਨਹੀਂ ਲੱਗਿਆ। ਬੁਰਕੀ ਗਰੀਬੀ ਨਹੀਂ ਮੈਂ ਧੱਕੇ ਮਾਰ ਕੱਢਿਆ। ਚੰਗਾ ਟਾਈਮ ਆਇਆ ਅੱਖ ਬਾਜਦੀ ਮੈਂ ਨੋਚ ਲਾਂ, ਕਿਸੇ ਸੀ ਗਰੀਬੀ ਵਾਲੇ ਦੱਸਾਂ ਕਿ ਮੈਂ ਸੋਚ ਲਾਂ, ਕਿਸੇ ਸੀ ਗਰੀਬੀ ਵਾਲੇ ਦੱਸਾਂ ਕਿ ਮੈਂ ਸੋਚ ਲਾਂ। ਹਰ ਵੇਲੇ ਭਖਦੀ ਸੀ ਅੱਗ ਮੱਚੀ ਸੀ ਠੰਡੀ ਕਰ ਬਹਾਲਤੀ ਮੈਂ 3 ਕੁ ਮਹੀਨੇ 'ਚ। ਪਹਿਲੀਆਂ ਤੋਂ ਨਾਲ ਜਿਹੜੇ ਅਨਫੋਲੋ ਮਾਰ ਗਏ, ਹੋਈ ਇੱਕ ਗਲਤੀ ਤੇ ਗੱਡੀ ਵਿੱਚ ਉਤਾਰ ਗਏ। ਰਾਹ ਬੜੇ ਮਾੜੇ ਮੇਰੀ ਆਪਣੀ ਗਰੀਡ ਦੇ, ਬੰਦਿਆਂ ਤੋਂ ਚੰਗੇ ਕੁੱਤੇ ਨਸਲੀ ਬਰੀਡ ਦੇ। ਬਣਦੇ ਆ ਸ਼ੂਟਰ ਮੈਂ ਮੁੱਠੀ 'ਚ ਦਬੋਚ ਲਾਂ, ਕਿਸੇ ਸੀ ਗਰੀਬੀ ਵਾਲੇ ਦੱਸਾਂ ਕਿ ਮੈਂ ਸੋਚ ਲਾਂ, ਕਿਸੇ ਸੀ ਗਰੀਬੀ ਵਾਲੇ ਦੱਸਾਂ ਕਿ ਮੈਂ ਸੋਚ ਲਾਂ। ਇਹ ਮੈਂ ਕੱਲ੍ਹ ਹੀ ਲਿਖਿਆ, ਇਹ ਤੇ ਮੇਰੇ ਲਿਰਿਕਸ ਚੜੇ ਨਹੀਂ ਅਜੇ ਜ਼ੁਬਾਨ ਤੇ।
ਬਿਲਕੁਲ ਕੱਲ੍ਹ ਹੀ ਲਿਖਿਆ ਜੀ।
ਹਾਂਜੀ ਹਾਂਜੀ, ਕੱਲ੍ਹ ਹੀ।
ਤਾਂ ਬਿਲਕੁਲ ਇਹ ਜਜ਼ਬਾ ਹੈ ਇਸ ਨੌਜਵਾਨ ਦਾ, ਵਰਕਸ਼ਾਪ ਦੇ ਵਿੱਚ ਕੰਮ ਕਰਦਾ ਹੈ ਤਾਂ ਜੋ ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਹੈ ਉਹਨੂੰ ਕੁਝ ਸਹੀ ਕਰ ਸਕੇ। ਪਰ ਇੱਕ ਸੁਪਨਾ ਵੀ ਲਿਆ ਕਿ ਮੈਂ ਇੱਕ ਐਸੀ ਸਟੇਜ ਦੇ ਉੱਤੇ ਗਾਵਾਂ ਜਿੱਥੇ ਦੁਨੀਆ ਪਸੰਦ ਕਰੇ, ਜਿੱਥੇ ਦੁਨੀਆ ਕਵੇ ਕਿ ਵਾਕਿਆ ਹੀ ਇਹ ਨੌਜਵਾਨ ਜਿਹੜਾ ਵਾ ਉਹ ਗਾਉਂਦਾ ਪਿਆ। ਤਾਂ ਸਿੱਧੂ ਮੂਸੇਵਾਲੇ ਦਾ ਫੈਨ ਹੈ ਬਹੁਤ ਵੱਡਾ। ਤਾਂ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਗਾਇਕੀ, ਜਿਸ ਤਰ੍ਹਾਂ ਮੈਂ ਦੱਸਿਆ ਕਿ ਗਾਇਕੀ ਹਰ ਇੱਕ ਦੇ ਘਰ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਵਸੀ ਹੋਈ ਆ। ਇਸ ਨੌਜਵਾਨ ਦੀ ਕਹਾਣੀ ਸੁਣਨ ਤੋਂ ਬਾਅਦ ਇਹ ਮੈਂ ਅਪੀਲ ਜ਼ਰੂਰ ਕਰਾਂਗਾ ਆਪਣੇ ਦਰਸ਼ਕਾਂ ਨੂੰ ਕਿ ਇਸ ਤਰ੍ਹਾਂ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਵੀਰ ਦਾ ਸੁਪਨਾ ਪੂਰਾ ਹੋ ਸਕੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।